ਹਾਂਜੀ, ਸਤਿ ਸ੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਆਪਣੇ ਛੋਟੇ ਜਿਹੇ ਬਲੌਗ ਦੇ ਵਿੱਚ। ਅੱਜ ਆਪਾਂ ਚੱਲੇ ਸੀ ਜੀ ਮਾਰਕੀਟ। ਬਲੌਗ ਦੇ ਵਿੱਚ ਐਂਡ ਤੱਕ ਜ਼ਰੂਰ ਬਣੇ ਰਹੋ ਜੀ ਤੇ ਉਮੀਦ ਅੱਜ ਵਾਲਾ ਬਲੌਗ ਤੁਹਾਨੂੰ ਪਸੰਦ ਆਊਗਾ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਵੇਂ ਦਾ ਲੱਗਿਆ ਅੱਜ ਵਾਲਾ ਬਲੌਗ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਨ੍ਹਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਘੰਟੀ ਵਾਲੇ ਬਟਨ ਨੂੰ ਔਨ ਕਰ ਲਿਓ। ਆਪਾਂ ਚੱਲੇ ਸੀ ਜੀ ਮਾਰਕੀਟ, ਚਲੋ ਤੁਹਾਨੂੰ ਮਾਰਕੀਟ ਲੈ ਕੇ ਚੱਲਦੇ ਹਾਂ ਜੀ। ਆਪਾਂ ਕੁਝ ਦੁਪੱਟੇ ਦੇਣੇ ਸੀ ਜੀ ਡਾਈ ਕਰਨੇ, ਕੁਝ ਹੋਰ ਵੀ ਸਮਾਨ ਆਪਾਂ ਘਰ ਦਾ ਲੈਣਾ ਸੀਗਾ ਤੇ ਆਪਾਂ ਚੱਲੇ ਸੀਗੇ ਜੀ ਮਾਰਕੀਟ। ਇੱਥੇ ਆਪਾਂ ਆ ਗਏ ਜੀ ਡਾਈ ਵਾਲੇ ਕੋਲੇ। ਡਾਈ ਵਾਲੇ ਤੋਂ ਆਪਾਂ ਦੁਪੱਟੇ ਵਗੈਰਾ ਦਿਖਾਏ ਉਹਨੂੰ ਸਾਰੇ, ਤੇ ਫਿਰ ਆਪਾਂ ਡਾਈ ਵਾਲੇ ਤੋਂ ਸਾਰੇ ਦੁਪੱਟੇ ਦੇ ਕੇ ਤੇ ਫਿਰ ਆਪਾਂ ਕੁਛ ਥੋੜ੍ਹੇ ਬਹੁਤੇ ਭਾਂਡੇ ਭੂੰਡੇ ਵੀ ਦੇਖਣੇ ਸੀਗੇ ਜੀ, ਇੱਕ ਦੋ ਚੀਜ਼ਾਂ ਆਪਾਂ ਨੂੰ ਘਰੇ ਚਾਹੀਦੀਆਂ ਸੀ, ਤੇ ਫਿਰ ਆਪਾਂ ਭਾਂਡਿਆਂ ਵਾਲੀ ਦੁਕਾਨ 'ਤੇ ਚਲੇ ਗਏ ਜੀ।
ਕੱਪੜੇ ਧੋਣੇ ਵਾਲਾ ਬਰਸ਼ ਦੇਣਾ।
ਬਸ
ਨਹੀਂ, ਮਤਲਬ ਜ਼ਿਆਦਾ ਭਾਰੀ ਹੈ।
ਭਾਰੀ ਹੋ ਗਿਆ ਹੈ, ਮੈਂ ਉਹ
ਫਿਰ ਉੱਥੋਂ ਆਪਾਂ ਥੋੜ੍ਹਾ ਜਿਹਾ ਲੈਣਾ ਸੀ ਜੀ ਸਮਾਨ ਹੋਰ ਘਰ ਦਾ, ਕੋਈ ਆਪਣਾ ਥੋੜ੍ਹਾ ਬਹੁਤਾ ਕੋਸਮੈਟਿਕ ਦਾ ਸਮਾਨ ਲੈਣਾ ਸੀ ਜੀ। ਫਿਰ ਆਪਾਂ ਉੱਥੇ ਉਸ ਸ਼ੋਪ 'ਤੇ ਆ ਗਏ ਸੀਗੇ। ਉਸ ਤੋਂ ਬਾਅਦ ਆਪਾਂ ਘਰੇ ਆ ਗਏ ਜੀ ਤੇ ਘਰੇ ਆਪਣਾ ਇੰਤਜ਼ਾਰ ਕਰਦਾ ਹੁੰਦਾ ਜੀ ਆਪਣਾ ਗੁੱਗੂ, ਆਪਣਾ ਮੈਕਸ, ਤੇ ਉਹਨੂੰ ਵੇਟ ਰਹਿੰਦੀ ਹੈ ਵੀ ਕਦੋਂ ਘਰੇ ਆਉਣ, ਤੇ ਉਹਨੂੰ ਬਹੁਤ ਜ਼ਿਆਦਾ ਐਂ ਰਹਿੰਦਾ ਵੀ ਮੈਂ ਇਕੱਲਾ ਰਹਿ ਗਿਆ। ਫਿਰ ਇੱਥੇ ਆਪਾਂ ਉਹਦੇ ਨਾਲ ਥੋੜ੍ਹੀ ਮਸਤੀ ਕੀਤੀ, ਨਾਲ ਦੀ ਨਾਲ ਉਹਨੂੰ ਪਤਾ ਲੱਗ ਜਾਂਦਾ ਵੀ ਹੁਣ ਆ ਗਏ, ਉਹ ਪਹਿਲਾਂ ਹੀ ਆ ਜਾਂਦਾ। ਦੇਖੋ ਤੁਸੀਂ ਇਸ ਤਰ੍ਹਾਂ। ਫਿਰ ਨਾ ਉਹ ਉਹਨੂੰ ਜਿੰਨਾ ਚਿਕਰ ਅਸੀਂ ਉਹਦੇ ਨਾਲ ਬਹਿੰਦੇ ਨਹੀਂ, ਉਹਦੇ ਨਾਲ ਖੇਡਦੇ ਨਹੀਂ, ਉਨਾ ਚਿਕਰ ਉਹ ਫਿਰ ਸਾਡੇ ਪਿੱਛੇ ਪਿੱਛੇ ਜਿਹੇ ਫਿਰਦਾ ਰਹਿੰਦਾ ਵੀ ਤੁਸੀਂ ਬਾਹਰੋਂ ਆਏ ਹੋ, ਮੇਰੇ ਨਾਲ ਖੇਡੋ, ਮੇਰੇ ਨਾਲ ਥੋੜ੍ਹਾ ਚੌੜ ਕਰੋ। ਅਤੇ ਜੇ ਨਾ ਉਹਨੂੰ ਅਸੀਂ ਇਸ ਤਰ੍ਹਾਂ ਪਿਆਰ ਕਰੀਏ, ਉਹਦੇ ਨਾਲ ਨਾ ਬੈਠੀਏ, ਉਹਦੇ ਨਾਲ ਨਾ ਖੇਡੀਏ, ਤਾਂ ਉਹ ਫਿਰ ਉਦਾਸ ਹੋ ਕੇ ਬਹਿ ਜਾਂਦਾ, ਫਿਰ ਉਹ ਰੁੱਸ ਜਾਂਦਾ ਜੀ। ਰੁੱਸ ਕੇ ਅਤੇ ਫਿਰ ਪਾਸੇ ਬਹਿ ਜਾਂਦਾ, ਫਿਰ ਸਾ ਸਾਡੇ ਕੋਲ ਨਹੀਂ ਆਉਂਦਾ, ਫਿਰ ਉਹਨੂੰ ਮਨਾਉਣਾ ਪੈਂਦਾ। ਇਸ ਕਰਕੇ ਨਾ ਫਿਰ ਅਸੀਂ ਪਹਿਲਾਂ ਉਹਦੇ ਨਾਲ ਹੀ ਖੇਡਦੇ ਹਾਂ, ਫਿਰ ਹੀ ਕੋਈ ਹੋਰ ਕੰਮ ਕਰਦੇ ਹਾਂ ਜੀ।
ਅਤੇ ਫਿਰ ਆਪਾਂ ਇਹ ਸੂਟ ਸੀਗੇ ਜੀ ਕਟਿੰਗ ਵਾਸਤੇ। ਹਾਂਜੀ, ਆਪਾਂ ਇਹ ਸੂਟਾਂ ਦੀ ਕਟਿੰਗ ਬਾਰੇ ਸਾਰਾ ਦੇਖ ਰਹੇ ਸੀ ਜੀ ਵੀ ਇਹਨਾਂ ਦੀ ਕਟਿੰਗ ਕਿਸ ਤਰ੍ਹਾਂ ਹੋਊਗੀ। ਇਹਨਾਂ ਦੀ ਸਾਰਿਆਂ ਦੀ ਡਿਜ਼ਾਇਨਿੰਗ ਸੈਂਟਰ 'ਚ ਦੇ ਦਿੰਦੇ ਆ ਜੀ ਵਿਚਾਲੇ, ਤਾਂ ਫਿਰ ਬਾਜੂ ਦੇ ਵਿੱਚ ਜੋੜ ਪੈਂਦਾ ਜੀ। ਆਪਾਂ ਉਹ ਸੈਟਿੰਗ ਕਰ ਰਹੇ ਸੀ ਵੀ ਕਿਸ ਤਰ੍ਹਾਂ ਇਹਦੀ ਬਾਜੂ ਬਣਾਈਏ, ਕਿਹੜੀ ਸਾਈਡ ਤੋਂ ਇਹਦੀ, ਕਿਉਂਕਿ ਇਹਦੇ ਫਰੰਟ ਬੈਕ ਦੋਨਾਂ ਦੇ ਪਾਸੇ ਹੀ ਡਿਜ਼ਾਇਨਿੰਗ ਹੈ ਅਤੇ ਉਸ ਹਿਸਾਬ ਨਾਲ ਹੀ ਫਿਰ ਇਹਨਾਂ ਨੂੰ ਆਪਾਂ ਨੂੰ ਕਟਿੰਗ ਕਰਨਾ ਪਊਗਾ ਜੀ। ਸਾਰਾ ਹੀ ਕਟਿੰਗ ਤੋਂ ਪਹਿਲਾਂ ਹੀ ਆਪਾਂ ਨੂੰ ਦੇਖਣਾ ਪੈਂਦਾ ਵੀ ਕਿਹੜੀ ਸਾਈਡ ਇਹਦੀ ਕਿਹੜੀ ਡਿਜ਼ਾਇਨਿੰਗ ਆਊਗੀ, ਕਿਸ ਤਰ੍ਹਾਂ ਆਊਗਾ। ਇਹ ਸਾਰਾ ਕੁਝ ਦੇਖ ਕੇ ਫਿਰ ਹੀ ਕਟਿੰਗ ਹੁੰਦੇ ਆ ਜੀ ਇਹ ਸੂਟ। ਅਤੇ ਇਹਨਾਂ ਦੀ ਲੈਂਥ ਵਗੈਰਾ ਦਾ ਵੀ ਕਈ ਵਾਰੀ ਤਾਂ ਇਹ ਬਹੁਤ ਲੈਂਥ ਹੁੰਦੀ ਹੈ ਜੀ, ਅਤੇ ਨਹੀਂ ਤਾਂ ਕਈ ਵਾਰੀ ਬਹੁਤ ਘੱਟ ਹੀ ਲੈਂਥ ਹੁੰਦੀ ਹੈ ਇਹਨਾਂ ਦੀ। ਫਿਰ ਉਸ ਹਿਸਾਬ ਨਾਲ ਸਾਰਾ ਦੇਖਣਾ ਪੈਂਦਾ ਜੀ। ਅਤੇ ਫਿਰ ਆਪਾਂ ਕਰ ਲਿਆ ਸੀ ਜੀ ਆਪਣਾ ਰੋਟੀ ਪਾਣੀ ਦਾ ਸ਼ਾਮ ਦਾ ਕੰਮ, ਅਤੇ ਆਪਾਂ ਫੁਲਕੇ ਬਣਾ ਲਏ ਸੀਗੇ। ਅਤੇ ਚਲੋ ਜੀ, ਆਪਾਂ ਕਰਦੇ ਹਾਂ ਬਲੌਗ ਦਾ ਇੱਥੇ ਹੀ ਐਂਡ। ਉਮੀਦ ਹੈ ਤੁਹਾਨੂੰ ਅੱਜ ਵਾਲਾ ਬਲੌਗ ਪਸੰਦ ਆਇਆ ਹੋਊਗਾ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਦਾ ਲੱਗਿਆ। ਅੱਜ ਵਾਲਾ ਬਲੌਗ ਤੁਹਾਨੂੰ ਕਿਵੇਂ ਦਾ ਲੱਗਿਆ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਆ ਕਰੋ ਜੀ ਪਲੀਜ਼, ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਸਾਰਿਆਂ ਭੈਣ ਭਰਾਵਾਂ ਨੂੰ ਬੇਨਤੀ ਹੈ ਜੀ, ਕਮੈਂਟ ਜ਼ਰੂਰ ਕਰਿਆ ਕਰੋ ਅਤੇ ਆਪਣਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਅਤੇ ਘੰਟੀ ਵਾਲੇ ਬਟਨ ਨੂੰ ਔਨ ਕਰ ਲਿਓ ਜੀ। ਅਤੇ ਮਿਲਦੇ ਹਾਂ ਜੀ ਅਗਲੇ ਨੈਕਸਟ ਬਲੌਗ ਦੇ ਵਿੱਚ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਬਲੌਗ ਨੂੰ ਐਂਡ ਤੱਕ ਦੇਖਣ ਲਈ ਅਤੇ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ, thank you.